ਹੁਣ ਕਿਉਂ ਨਹੀਂ ਲਾਉਂਦੇ ਸੜਕਾਂ ਤੇ ਧਰਨੇ? ਹੁਣ ਕਿੱਥੇ ਗਏ ਆ ਤੁਸੀਂ? ਹੁਣ ਕਿਉਂ ਚੁੱਪ ਕਰੇ ਬੈਠੇ ਆ ਸਾਲ ਦੇ? ਹੁਣ ਕੀ ਕਿ ਬੇਅਦਬੀ ਦੀਆਂ ਘਟਨਾਵਾਂ ਹਟ ਗਈਆਂ ਨੇ ਹੁਣ ਸਾਰੀਆਂ? ਹੁਣ ਕਿਉਂ ਨਹੀਂ ਕਰਦੇ? ਸਰਕਾਰ ਦੀ ਸ਼ਹਿ ਤੇ ਕਰਦੇ ਸੀ ਤੁਸੀਂ ਉਦੋਂ, ਔਰ ਸਰਕਾਰ ਨੂੰ ਬਦਨਾਮ ਕਰਨ ਦੀ ਖਾਤਰ ਆਪੋਜੀਸ਼ਨ ਦੇ ਸ਼ਹਿ ਤੇ ਕਰਦੇ ਸੀ ਕਾਂਗਰਸ ਵਾਲੇ। ਤੁਸੀਂ ਸਾਰੇ ਕਾਂਗਰਸ ਦੇ ਦਲਾਲ ਆ ਵੱਡੇ।
ਪੰਜਾਬ ਦੇ ਸਾਬਕਾ ਮੰਤਰੀ Sikandar Singh Maluka ਕੈਪਟਨ ਸਰਕਾਰ ਬਾਰੇ ਬੋਲਦਿਆਂ ਬੋਲਦਿਆਂ ਸਿੱਖ ਪ੍ਰਚਾਰਕਾਂ ਖਿਲਾਫ ਵਿਵਾਦਿਤ ਟਿੱਪਣੀ ਕਰ ਗਏ। ਕਾਂਗਰਸ ਸਰਕਾਰ ਵੱਲੋਂ ਥਰਮਲ ਪਲਾਂਟ ਬੰਦ ਕਰਨ ਦੇ ਵਿਰੋਧ ਵਿੱਚ ਅਕਾਲੀ ਦਲ ਦੀ ਬਠਿੰਡਾ ਇਕਾਈ ਵੱਲੋਂ ਦਿੱਤੇ ਜਾ ਰਹੇ ਧਰਨੇ ਨੂੰ ਸੰਬੋਧਨ ਕਰਦਿਆਂ ਸਾਬਕਾ ਮੰਤਰੀ ਨੇ ਬਲਜੀਤ ਸਿੰਘ ਦਾਦੂਵਾਲ, ਪੰਥਪ੍ਰੀਤ ਸਿੰਘ ਤੇ ਰਣਜੀਤ ਸਿੰਘ ਢੱਡਰੀਆਂਵਾਲਿਆਂ ਤੇ ਕਟਾਕਸ਼ ਕੀਤਾ। ਸੁਣ ਲੈਂਦੇ ਹਾਂ ਕੀ ਕਿਹਾ Sikandar Singh Maluka ਨੇ।
ਤੇ ਚਲੋ ਸਾਥੋਂ ਤਾਂ ਗਲਤੀ ਹੋ ਗਈ, ਸਾਨੂੰ ਤੁਸੀਂ ਸਜ਼ਾ ਦੇਤੀ, ਮੰਨ ਲਿਆ। ਹੁਣ ਸਾਲ ਹੋ ਗਿਆ, ਭਾਲ ਲਿਆ, ਭਾਲ ਤਾਂ ਹੁਣ ਜਿਹੜਾ ਸੀ ਮੈਂ 4 ਹਫ਼ਤੇ ਨੂੰ ਭਾਲ ਦੂੰਗਾ, ਤੇ ਆ ਗਏ। ਤੇ ਹੁਣ ਬੋਲਦੇ ਵੀ ਨਹੀਂ, ਹੁਣ ਪਤਾ ਨਹੀਂ ਕਿੱਧਰ ਨੂੰ ਗਏ। ਜਿਹੜੇ ਧਰਨੇ ਲਾਉਂਦੇ ਹੁੰਦੇ ਸੀ ਉਹ ਵੀ ਪਤਾ ਨਹੀਂ ਕਿੱਧਰ ਨੂੰ ਗਏ, ਹੁਣ ਚੁੱਪ ਕਰੇ ਬੈਠੇ ਨੇ। ਹੁਣ ਸਾਲ ਹੋ ਗਿਆ, ਹੁਣ ਲਾਓ ਧਰਨੇ ਸੜਕਾਂ ਤੇ ਵੀ ਤੂੰ 4 ਹਫ਼ਤਿਆਂ ਦਾ ਟਾਈਮ ਲਿਆ ਸੀ, ਮਹੀਨੇ ਦਾ ਲਿਆ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਥਿਆਏ ਨਹੀਂ, ਹੁਣ ਲਾਓ ਸੜਕਾਂ ਤੇ ਧਰਨੇ। ਕਿੱਧਰ ਗਿਆ ਹੁਣ ਦਾਦੂਵਾਲ, ਕਿੱਧਰ ਗਿਆ ਹੁਣ ਆਹ ਇੱਕ ਇੱਥੋਂ ਵਾਲਾ ਹੈਗਾ ਪੰਥਪ੍ਰੀਤ, ਕਿੱਥੇ ਗਏ ਨੇ ਹੁਣ ਢੱਡਰੀਆਂ ਵਾਲਾ ਕਿੱਧਰ ਗਿਆ? ਹੁਣ ਕਿਉਂ ਨਹੀਂ ਲਾਉਂਦੇ ਸੜਕਾਂ ਤੇ ਧਰਨੇ? ਹੁਣ ਕਿੱਥੇ ਗਏ ਆ ਤੁਸੀਂ? ਹੁਣ ਕਿਉਂ ਚੁੱਪ ਕਰੇ ਬੈਠੇ ਆ ਸਾਲ ਦੇ? ਹੁਣ ਕੀ ਕਿ ਬੇਅਦਬੀ ਦੀਆਂ ਘਟਨਾਵਾਂ ਹਟ ਗਈਆਂ ਨੇ ਹੁਣ ਸਾਰੀਆਂ? ਹੁਣ ਕਿਉਂ ਨਹੀਂ ਕਰਦੇ? ਸਰਕਾਰ ਦੀ ਸ਼ਹਿ ਤੇ ਕਰਦੇ ਸੀ ਤੁਸੀਂ ਉਦੋਂ, ਔਰ ਸਰਕਾਰ ਨੂੰ ਬਦਨਾਮ ਕਰਨ ਦੀ ਖਾਤਰ ਆਪੋਜੀਸ਼ਨ ਦੇ ਸ਼ਹਿ ਤੇ ਕਰਦੇ ਸੀ ਕਾਂਗਰਸ ਵਾਲੇ। ਤੁਸੀਂ ਸਾਰੇ ਕਾਂਗਰਸ ਦੇ ਦਲਾਲ ਆ ਵੱਡੇ। ਨਹੀਂ ਤਾਂ ਤੁਸੀਂ ਹੁਣ ਕਿਉਂ ਨਾ ਬੋਲੋ? ਹੁਣ ਬੋਲੋ ਫਿਰ, ਹੁਣ ਕਰੋ ਦਬਾਅ ਵਧਾਓ ਸਰਕਾਰ ਤੇ, ਅਸੀਂ ਵੀ ਤੁਹਾਡੇ ਨਾਲ ਲੱਗਾ।
ਮਲੂਕਾ ਦੇ ਬਿਆਨ ਤੇ ਜਦੋਂ ਵੀ ਪ੍ਰਚਾਰਕਾਂ ਦਾ ਰਿਐਕਸ਼ਨ ਮਿਲੇਗਾ, ਜਲਦੀ ABP Sanjha ਤੇ ਸਭ ਨੂੰ ਸੁਣਾਵਾਂਗੇ।